ਚੰਡੀਗੜ੍ਹ 'ਚ ਕਿਸਾਨ ਆਗੂਆਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਸਿੱਧਾ ਲੈ ਚੱਲਦੇ ਹਾਂ।
ਹਾਂਜੀ, ਮੈਂ ਸਾਰੇ ਪੱਤਰਕਾਰ ਵੀਰਾਂ ਦਾ ਧੰਨਵਾਦ ਕਰਦਾ ਵਾਂ ਔਰ ਦੋਵਾਂ ਫੋਰਮਾਂ ਵੱਲੋਂ ਜਿਹੜਾ ਇਹ ਤੇਰਾਂ ਫਰਵਰੀ ਤੋਂ ਸਾਡਾ ਅੰਦੋਲਨ ਚੱਲ ਰਿਹਾ ਵਾ ਔਰ ਲਗਭਗ ਦੋ ਸੌ ਤਰਾਨਵੇਂ ਦਿਨ ਇਸ ਅੰਦੋਲਨ ਨੂੰ ਹੋ ਗਏ ਆ ਤੇ ਜਿਹੜਾ ਮਰਨ ਵਰਤ ਚੱਲ ਰਿਹਾ ਉਹ ਲਗਭਗ ਛੇਵੇਂ ਦਿਨ ਵਿੱਚ ਸਾਡਾ ਦਾਖਲ ਹੋ ਗਿਆ ਵਾ। ਔਰ ਜਿਹੜਾ ਐਲਾਨ ਕੀਤਾ ਸੀਗਾ ਵੀ ਅਸੀਂ ਛੇ ਫਰਵਰੀ ਨੂੰ ਦਿੱਲੀ ਕੂਚ ਕਰਾਂਗੇ, ਉਹਦੇ ਵਿੱਚ ਇਹ ਆ ਵੀ ਬਹੁਤ ਸਾਰੇ ਹਰਿਆਣੇ ਦੇ ਮੰਤਰੀਆਂ ਦੇ ਬਿਆਨ ਆਏ, ਖੇਤੀ ਮੰਤਰੀ, ਵੀ ਜੇ ਜਥਾ ਟਰੈਕਟਰ ਟਰੋਲੀ ਨਹੀਂ ਲੈ ਕੇ ਜਾਂਦਾ ਤੇ ਅਸੀਂ ਜਥੇ ਨੂੰ ਜਾਣ ਦਿਆਂਗੇ। ਬੇਸਿਕਲੀ ਉਹ ਬਿਆਨ ਦਾ ਅਰਥ ਇਹ ਸੀ। ਇਹੀ ਗੱਲ ਜਿਹੜੇ ਕੇਂਦਰੀ ਰਾਜ ਮੰਤਰੀ ਆ ਰਵਨੀਤ ਬਿੱਟੂ ਜੀ, ਉਹਨਾਂ ਵੀ ਕਹੀ ਲਗਭਗ ਕਿ ਸਾਨੂੰ ਕੋਈ ਇਹਦੇ ਤੇ ਇਤਰਾਜ਼ ਨਹੀਂ ਹੈਗਾ। ਹੁਣ ਅਸੀਂ ਚਾਹੁੰਦੇ ਹਾਂ ਵੀ ਇਹ ਭਾਜਪਾ ਨਾਲ ਜੁੜੇ ਹੋਏ ਦੋ ਵੱਡੇ ਮੰਤਰੀ ਆਪਦੇ ਬਿਆਨਾਂ ਤੇ ਕਾਇਮ ਰਹਿਣ ਔਰ ਸਾਡਾ ਜਿਹੜਾ ਜਥਾ ਜਾਊਗਾ ਉਹ ਪੈਦਲ ਹੋਊਗਾ, ਉਹਦੇ ਕੋਲੇ ਰਸਤੇ ਦੀਆਂ ਜ਼ਰੂਰੀ ਲੋੜੀਂਦੀਆਂ ਚੀਜ਼ਾਂ ਹੋਣਗੀਆਂ ਔਰ ਜੋ ਕੁਝ ਵੀ ਸਾਨੂੰ ਜਾਂਦਿਆਂ ਨੂੰ ਲੋੜੀਂਦਾ ਵਾ ਇਹ ਅਸੀਂ, ਕਿਉਂਕਿ ਇਹ ਅੰਦੋਲਨ ਸਾਰੇ ਦੇਸ਼ ਦਾ ਅੰਦੋਲਨ ਆ, ਸਾਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦਾ ਅੰਦੋਲਨ ਆ, ਅਸੀਂ ਇਹ ਸਾਰੀਆਂ ਲੋੜੀਂਦੀਆਂ ਚੀਜ਼ਾਂ ਹਰਿਆਣੇ ਦੇ ਕਿਸਾਨਾਂ ਮਜ਼ਦੂਰਾਂ ਤੇ ਛੱਡਦੇ ਹਾਂ ਔਰ ਸਾਨੂੰ ਪੱਕਾ ਪਤਾ ਵੀ ਅਗਲੇ ਬੰਨੇ ਸਾਰੀਆਂ ਪੂਰੀਆਂ ਹੋਣਗੀਆਂ। ਔਰ ਇਹਦੇ ਨਾਲ ਦੀ ਨਾਲ ਇਹ ਹੁਣ ਸਰਕਾਰ ਕੀ ਫੈਸਲਾ ਕਰਦੀ ਆ, ਇਹ ਤਾਂ ਛੇ ਨੂੰ ਤੁਹਾਡੇ ਸਾਹਮਣੇ ਸਾਰਾ ਕੁਝ ਆ ਜਾਊਗਾ। ਜੇ ਜਥਾ ਜਿਹਦੀ ਗਿਣਤੀ ਅਸੀਂ ਤੁਹਾਨੂੰ ਆਉਣ ਵਾਲੇ ਸਮੇਂ ਦੱਸ ਦਾਂਗੇ, ਅੱਗੇ ਵੱਧਦਾ ਵਾ ਜਾਂਦਾ ਵਾ, ਜਿਵੇਂ ਮੰਤਰੀ ਕਹਿ ਰਹੇ ਆ ਜਾਣਾ ਵੀ ਚਾਹੀਦਾ, ਤੇ ਅਗਲਾ ਪੜਾਅ ਇਹ ਜੱਗੀ ਸਿਟੀ ਸੈਂਟਰ ਤੇ ਕਰੂਗਾ ਅੰਬਾਲਾ ਵਿੱਚ, ਉਦੋਂ ਗਾਂਹ ਮੋਹੜਾ ਮੰਡੀ ਵਿੱਚ ਹੋਊਗਾ, ਉਦੋਂ ਗਾਂਹ ਖਾਨਪੁਰ ਜੱਟਾਂ ਥੇ ਉੱਥੇ ਹੋਊਗਾ, ਇਹ ਤੋਂ ਗਾਂਹ ਪਿਪਲੀ ਤੋਂ ਤਕਰੀਬਨ ਨੌ ਤੋਂ ਪੰਜ ਜਥਾ ਚਲਾਇਆ ਕਰਾਂਗੇ, ਕੋਈ ਵਾਧਾ ਘਾਟਾ ਉਹਦੇ ਹਿਸਾਬ ਨਾਲ ਦੇਖ ਲਾਂਗੇ। ਉਦੋਂ ਗਾਹਾਂ ਦਾ ਪ੍ਰੋਗਰਾਮ ਫਿਰ ਤੁਹਾਡੇ ਸਾਹਮਣੇ ਹੋਰ ਆਊਗਾ। ਹਾਂ, ਔਰ ਜੋ ਵੀ ਸਾਨੂੰ ਲੋੜੀਂਦਾ ਵਾ, ਸਾਨੂੰ ਹਰਿਆਣੇ ਦੀ ਜਨਤਾ ਕੋਲੋਂ ਪੂਰੀ ਆਸ ਹੈ ਵੀ ਉਹ ਸਾਡਾ ਪੂਰਾ ਹੋ ਜੂ। ਜਥਾ ਜੇ ਰਾਤ ਵੀ ਕੱਟਣੀ ਹੋਊ ਤੇ ਸੜਕ ਤੋਂ ਆਸੇ-ਪਾਸੇ ਨਹੀਂ ਜਾਊਗਾ, ਸੜਕ ਤੇ ਹੀ ਸੌਂਕ ਰਾਤ ਗੁਜ਼ਾਰੂਗਾ ਆਪਦੀ। ਇਹਦੇ ਨਾਲ ਨਾਲ ਕੰਟੀਨਿਊਟੀ ਜਿਹੜੇ ਜਥੇ ਆ ਇਹ ਚੱਲਦੇ ਰਹਿਣਗੇ, ਦਿੱਲੀ ਵੱਲ ਨੂੰ ਕੂਚ ਕਰਦੇ ਰਹਿਣਗੇ। ਔਰ ਜੇਕਰ ਸਰਕਾਰ ਇਹ ਜਥੇ ਨੂੰ ਰੋਕਦੀ ਆ, ਨਹੀਂ ਜਾਣ ਦਿੰਦੀ ਹੈਗੀ, ਇਹ ਛੇ ਨੂੰ ਪਤਾ ਲੱਗੂਗਾ। ਆਸ ਤਾਂ ਇਹੀ ਕਰਨੀ ਚਾਹੀਦੀ ਆ ਵੀ ਉਹ ਜਥੇ ਨੂੰ ਨਾ ਰੋਕਣ ਜੋ ਉਹਨਾਂ ਨੇ। ਔਰ ਅਸੀਂ ਇਹ ਪੱਖ ਜੇਕਰ ਉਹ ਜਥੇ ਦੇ ਉੱਤੇ ਕੋਈ ਨਹੀਂ ਜਾਣ ਦੇਣ ਕਰਕੇ ਕੋਈ ਸਰਕਾਰ ਤਸ਼ੱਦਦ ਕਰਦੀ ਆ, ਕੋਈ ਇਹੋ ਜਿਹਾ ਕਰਦੀ ਆ, ਇਹ ਉਹਨਾਂ ਦੀ ਮਰਜ਼ੀ ਹੋਊ। ਅਸੀਂ ਸਫਲ ਹੋ ਜਾਂਗੇ ਦੇਸ਼ ਦੁਨੀਆ ਦੇ ਲੋਕਾਂ ਨੂੰ ਦੱਸਣ ਵਿੱਚ, ਆਪਣੀ ਗੱਲ ਲਿਜਾਣ ਦੇ ਵਿੱਚ ਵੀ ਸ਼ੰਭੂ ਬਾਰਡਰ ਤੇ ਕੰਧ ਕਿੰਨਾਂ ਨੇ ਕੀਤੀ ਆ, ਪੰਜਾਬ ਤੇ ਹਰਿਆਣੇ ਦੇ ਲੋਕਾਂ ਨੂੰ ਕੌਣ ਤੰਗ ਕਰਨਾ ਚਾਹੁੰਦਾ, ਔਰ ਪੰਜਾਬ ਦੇ ਟਰਾਂਸਪੋਰਟਰਾਂ ਨੂੰ ਜਾਂ ਪੰਜਾਬ ਹਰਿਆਣੇ ਦੀ ਆਰਥਿਕਤਾ ਤੇ ਜਿਹੜਾ ਬੁਰਾ ਪ੍ਰਭਾਵ ਪੈ ਰਿਹਾ ਉਹਦੇ ਲਈ ਕੌਣ ਜ਼ਿੰਮੇਵਾਰ ਹੈਗਾ ਵਾ। ਇਹ ਇਹ ਅਸੀਂ ਆਪਣੀ ਗੱਲ ਪਹੁੰਚਾਉਣ 'ਚ ਲੋਕਾਂ 'ਚ ਕਾਮਯਾਬ ਹੋ ਜਾਂਗੇ। ਔਰ ਮਰਜੀਵੜਿਆਂ ਦਾ ਜਥਾ ਦੇ ਨਾਂ ਕਿਉਂ ਰੱਖਿਆ ਗਿਆ ਵੀ ਅਸੀਂ ਜਿਹੜਾ ਮੈਂ ਤੁਹਾਨੂੰ ਦੱਸਤਾ ਵੀ ਪੈਦਲ ਪੀਸਫੁਲੀ ਆਪਦੇ ਜਥੇ ਨੂੰ ਲੈ ਕੇ ਜਾਣਾ ਚਾਹੁੰਦੇ ਆ, ਪਰ ਮੈਂਟਲੀ ਪ੍ਰਪੇਅਰ ਕੀਤੇ ਹੋਏ ਆ ਕਿਸਾਨ ਵੀ ਜੇ ਸਰਕਾਰ ਕਿਸੇ ਕਿਸਮ ਦਾ ਜ਼ਬਰ ਢਾਉਂਦੀ ਆ ਉਹਦੇ ਲਈ ਉਹ ਤਿਆਰੀ ਕਰਕੇ ਜਾਵੇ, ਕਿਸੇ ਨੂੰ ਅਨਭੋਲਤਾ 'ਚ ਨਹੀਂ ਖੜਿਆ ਜਾ ਰਿਹਾ। ਪਹਿਲੇ ਜਥੇ ਵਿੱਚ ਜਿਵੇਂ ਦੱਸਿਆ ਸਾਰੇ ਸੀਨੀਅਰ ਲੀਡਰ ਹੋਣੇ ਆ, ਸਤਨਾਮ ਸਿੰਘ ਜੀ ਪੰਨੂ, ਸਵਿੰਦਰ ਸਿੰਘ ਜੀ ਚਤਾਲਾ, ਸੁਰਜੀਤ ਸਿੰਘ ਜੀ ਫੂਲ ਸਾਹਿਬ, ਬਲਜਿੰਦਰ ਸਿੰਘ ਜੀ ਚਟਿਆਲਾ ਹਰਿਆਣੇ ਤੋਂ। ਹੋਰ ਲੀਡਰਾਂ ਦੀ ਲਿਸਟ ਵੀ ਤੁਹਾਨੂੰ ਬਾਈ ਨੇਮ ਸਾਰੀ ਲਿਸਟਾਂ ਜਦੋਂ ਜਥਾ ਚੱਲੂਗਾ ਬਾਈ ਨੇਮ ਲਿਸਟਾਂ ਤੁਹਾਡੇ ਕੋਲ ਆਇਆ ਕਰਨਗੀਆਂ ਵੀ ਆਹ ਜਥਾ ਜਾ ਰਿਹਾ, ਸਾਰਾ ਉਹਨਾਂ ਦਾ ਐਡਰੈਸ ਪਤਾ ਹੋਊਗਾ, ਅਸੀਂ ਲਵਾਂਗੇ। ਔਰ ਇਹ ਇਹ ਜਥੇ ਦੀ ਕਲੀਅਰੈਂਸ ਅਸੀਂ ਤੁਹਾਨੂੰ ਅੱਜ ਹੀ ਅਪੀਲ ਕਰਦੇ ਵੀ ਚਾਰ ਨੂੰ ਸ਼ੰਭੂ ਤੇ ਸੀ ਪੀਸੀ ਕਰਕੇ ਸਾਰੀ ਡਿਟੇਲਸ ਮੁਹੱਈਆ ਕਰਵਾ ਦਿਆਂਗੇ ਉੱਦਣ ਵੀ ਕਿਹੜਾ ਜਥਾ ਜਾ ਰਿਹਾ, ਉਹਦੀ ਗਿਣਤੀ ਕੀ ਹੈਗੀ ਆ। ਤੋ ਇਸ ਵਾਸਤੇ ਪ੍ਰੈਸ ਨੂੰ ਅਪੀਲ ਵੀ ਹੈਗੀ ਆ ਵੀ ਉਹ ਚਾਰ ਦਸੰਬਰ ਨੂੰ ਸ਼ੰਭੂ ਬਾਰਡਰ ਤੇ ਪਹੁੰਚੇ। ਦੂਸਰਾ, ਜਿਵੇਂ ਅਸੀਂ ਦੇਖਿਆ ਵੀ ਅਠਾਰਾਂ ਫਰਵਰੀ ਤੋਂ ਬਾਅਦ ਕੇਂਦਰ ਨੇ ਗੱਲਬਾਤ ਬੰਦ ਕੀਤੀ ਹੈਗੀ ਆ, ਔਰ ਜਿਵੇਂ ਤੁਸੀਂ ਦੇਖਦੇ ਹੋ ਕਿੱਡੀ ਢੀਠਤਾਈ ਆ ਵੀ ਚੈਨਲਾਂ ਤੇ ਡਿਬੇਟਾਂ ਦੇ ਵਿੱਚ ਭਾਜਪਾ ਦੇ ਬੁਲਾਰੇ ਕਹਿੰਦੇ ਆ ਵੀ ਗੱਲ ਕਰਕੇ ਮਸਲਾ ਹੱਲ ਹੋਣਾ ਵਾ। ਅਸੀਂ ਦੋਵੇਂ ਫੋਰਮ ਉਹਦਾ ਜਵਾਬ ਦਿੰਦੇ ਵੀ ਗੱਲਬਾਤ ਤਾਂ ਤੁਸੀਂ ਰੋਕੀ ਹੋਈ ਆ, ਗੱਲਬਾਤ ਤਾਂ ਤੁਸੀਂ ਭੱਜੇ ਹੈਗੇ ਹੋ। ਇਹਦੇ ਵਿੱਚ ਗੱਲਬਾਤ ਤਾਂ ਜਿਹੜੀ ਸੱਤਾ 'ਚ ਪਾਰਟੀ ਹੁੰਦੀ ਉਹਦੇ ਹੱਥ 'ਚ ਹੁੰਦੀ ਆ। ਦੋਵਾਂ ਫਾਰ ਫੋਰਮਾਂ ਨੇ ਕਦੀ ਸਰਕਾਰ ਦੀ ਚਿੱਠੀ ਆ ਗਈ ਹੋਵੇ, ਔਰ ਕਦੀ ਉਹਦਾ ਸੱਦਾ ਠੁਕਰਾਵਾ ਹੋਵੇ ਫਿਰ ਤਾਂ ਸਾਡੇ ਵੱਲ ਹੁੰਦੇ ਆ ਜੀ, ਇਹ ਜੀ ਇੱਕ ਕਦਮ ਅੱਧੇ ਅੱਗੇ ਵਧਾਉਣ ਤੋਂ। ਪ੍ਰੈਸ ਦੇ ਵਿੱਚ ਹੀ ਸਿਰਫ ਗੱਲਾਂ ਹੁੰਦੀਆਂ ਵਾ। ਉਵੇਂ ਮੋਦੀ ਸਰਕਾਰ ਜਿੱਡੀ ਹੰਕਾਰੀ ਆ, ਜਿੱਡਾ ਉਹਦਾ ਜਦੋਂ ਇਸ ਕਿਸਮ ਦੇ ਮਨ 'ਚ ਬਣਿਆ ਹੋਇਆ ਵੀ ਅਸੀਂ ਕਿਸਾਨਾਂ ਮਜ਼ਦੂਰਾਂ ਨਾਲ ਗੱਲ ਹੀ ਨਹੀਂ ਕਰਨੀ, ਬਹਿਣਾ ਹੀ ਨਹੀਂ ਹੈਗਾ ਟੇਬਲ ਤੇ, ਉਹਨਾਂ ਦੀ ਮਰਜ਼ੀ ਹੈਗੀ ਆ। ਔਰ ਜਿਵੇਂ ਭਾਜਪਾ ਦੇ ਪ੍ਰਵਕਤਾ ਲਗਾਤਾਰ ਟੀਵੀ ਚੈਨਲਾਂ ਤੇ ਝੂਠ ਬੋਲਣ ਦਾ ਠੇਕਾ ਲਿਆ ਹੋਇਆ ਵਾ ਵੀ ਇਹ ਜੀ ਅੰਦਰ ਮੰਨ ਕੇ ਆਏ ਸੀ, ਅਸੀਂ ਤਾਂ ਜੀ ਪੰਜ ਫਸਲਾਂ ਤੇ ਐਮਐਸਪੀ ਦੇਤੀ ਸੀ, ਲਗਾਤਾਰ ਪ੍ਰਚਾਰ ਕਰਦੇ ਨੇ, ਸਰਾਸਰ ਝੂਠ ਹੈ। ਬਾ ਜੋ ਪਿਊਸ਼ ਗੋਇਲ ਜੀ ਦੀ ਅੱਜ ਵੀ ਵੀਡੀਓ ਮੌਜੂਦ ਆ ਵੀ ਉਹਨਾਂ ਕੰਟਰੈਕਟ ਫਾਰਮਿੰਗ ਕਹੀ ਆ। ਕੰਟਰੈਕਟ ਫਾਰਮਿੰਗ ਸਾਨੂੰ ਕਦੀ ਵੀ ਮਨਜ਼ੂਰ ਨਹੀਂ ਹੈ। ਅਸੀਂ ਐਮਐਸਪੀ ਲੀਗਲ ਗਰੰਟੀ ਕਾਨੂੰਨ ਕਹਿੰਦੇ ਆ ਵੀ ਤੁਸੀਂ ਫਸਲਾਂ ਤੇ ਤੇਈ ਫਸਲਾਂ ਦੀਆਂ ਤੇਈ ਫਸਲਾਂ ਦੇ ਉੱਤੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਖਰੀਦ ਦਾ ਬਣਾਓ। ਔਰ ਇਸ ਕਰਕੇ ਤੋਂ ਜਿਹੜਾ ਡੈਮੇਜ ਉਹਨਾਂ ਨੂੰ ਹੁੰਦਾ ਵਾ, ਉਹਨੂੰ ਕੰਟਰੋਲ ਕਰਨ ਵਾਸਤੇ ਪ੍ਰਚਾਰ ਮਾਧਿਅਮਾਂ ਤੇ ਠੀਕ ਆ ਵੀ ਜੋ ਭਾਜਪਾ ਦੇ ਪ੍ਰਵਕਤਾ ਨੂੰ ਜਗ੍ਹਾ ਮਿਲਦੀ ਆ, ਸਪੇਸ ਮਿਲਦੀ ਆ ਕੇਂਦਰ ਦੇ ਮੰਤਰੀਆਂ ਨੂੰ, ਉਹ ਸਾਨੂੰ ਸ਼ਾਇਦ ਨਾ ਮਿਲੇ, ਸਾਡੀ ਸ਼ਾਇਦ ਗੱਲ ਨਾ ਜਾਵੇ, ਇਸ ਕਰਕੇ ਸਾਫ਼ ਕਰ ਰਹੇ ਹੈਗੇ ਆ। ਤੋ ਇਸ ਤਰ੍ਹਾਂ ਦੀ ਗੱਲ। ਔਰ ਜਿਹੜੀ ਸ਼ੰਭੂ ਤੇ ਸਿੱਲ ਹਟਾਈ ਗਈ, ਉਹ ਦੋ ਫੋਰਮ ਕੀ ਸੋਚਦੇ ਆ, ਜਦੋਂ ਪ੍ਰੈਸ ਦੇ ਵਿੱਚ ਇਹ ਡਿਬੇਟ ਚੱਲੀ ਆ, ਲੋਕਾਂ 'ਚ ਇਹ ਗੱਲ ਚੱਲੀ ਆ ਵੀ ਭਲੇ ਮਾਨਸੋ ਹੁਣ ਤਾਂ ਭਾਵੇਂ ਅਸੀਂ ਅੱਜ ਐਲਾਨ ਕੀਤਾ ਪੈਦਲ ਦਾ, ਲਗਭਗ ਪ੍ਰੈਸ ਦੇ ਸੀਨੀਅਰ ਪੱਤਰਕਾਰ ਜਾਣਦੇ ਹੁੰਦੇ ਜੇ ਜਥਾ ਜਾਊਗਾ ਤੇ ਫਿਰ ਚੱਲ ਕੇ ਹੀ ਜਾਊਗਾ, ਜੇ ਵਹੀਕਲ ਨਹੀਂ ਹੈਗਾ ਤੇ। ਜਦੋਂ ਇਹ ਡਿਬੇਟ ਚੱਲੀ ਆ ਵੀ ਭਾਈ ਹੁਣ ਤਾਂ ਹੁਣ ਤਾਂ ਤੁਸੀਂ ਆਪ ਕਹਿੰਦੇ ਸੋ ਹੁਣ ਕੀ, ਫਿਰ ਉਹਨੂੰ ਠੰਡਾ ਕਰਨ ਵਾਸਤੇ ਇੱਕ ਸਿੱਲ ਹਿਲਾਤੀ ਤੇ ਪਰਸੈਪਸ਼ਨ ਇਹ ਬਣਾਤੀ ਵੀ ਵੀ ਹੁਣ ਸ਼ੰਭੂ ਬਾਰਡਰ ਖੁੱਲ ਰਿਹਾ ਜੀ। ਠੀਕ ਹੈ ਜੀ। ਜਦੋਂ ਇਹੀ ਗੱਲਾਂ ਦਾ ਮਸਲਾ ਟੀਵੀ ਚੈਨਲਾਂ ਤੇ ਆਇਆ ਵੀ ਤੁਸੀਂ ਬਾਰਡਰ ਖੋਲ ਰਹੇ ਹੋ, ਫਿਰ ਜਿਵੇਂ ਹਰਿਆਣੇ ਦੇ ਭਾਜਪਾ ਦੇ ਪ੍ਰਵਕਤਾ ਬੋਲੇ ਆ ਵੀ ਜੇ ਜੀ ਇਹ ਅਮਨ ਕਾਨੂੰਨ ਵਾਸਤੇ ਖਤਰਾ ਨਾ ਬਣ ਗਏ। ਹੁਣ ਅਮਨ ਕਾਨੂੰਨ ਲਈ ਖਤਰੇ ਦੀ ਪਰਿਭਾਸ਼ਾ ਕੀ ਹੈ, ਇਹ ਕੌਣ ਤੈਅ ਕਰੂਗਾ? ਉਸੇ ਵੇਲੇ ਬੈਕਫੁੱਟ ਤੇ ਵੀ ਲੋਕਾਂ ਦੇ ਵਿੱਚ ਇਹ ਰੋਸ ਜਾ ਰਿਹਾ, ਜਿਹੜੇ ਲੋਕ ਵੀ ਕਿਉਂ ਰਸਤਾ ਬੰਦ ਆ, ਉਹਨਾਂ ਲੱਗਾ ਵੀ ਠੀਕ ਆ, ਕਿਸਾਨਾਂ ਨੇ ਵਧੀਆ ਫੈਸਲਾ ਕਰ ਲਿਆ, ਸਰਕਾਰ ਕੋਲੇ ਕੋਈ ਬਹਾਨਾ ਨਹੀਂ ਹੁਣ ਸਾਡੀ ਗੱਲ ਦੀ ਜਵਾਬ ਦਾ। ਤੇ ਉਸੇ ਵੇਲੇ ਫਿਰ ਉਹ ਮਾੜੀ ਜਿਹੀ ਸਿੱਲ ਹਿਲਾ ਕੇ ਤੇ ਉਹ ਪਰਸੈਪਸ਼ਨ ਜਿਹੜੀ ਬਣਾਉਣ ਦਾ ਯਤਨ ਕੀਤਾ, ਸ਼ੰਭੂ ਬਾਰਡਰ ਖੋਲ ਰਹੇ ਆ। ਉਹ ਪਿਛਲੇ ਬੰਨੇ ਜਿਹੜੀਆਂ ਵਾਟਰ ਕੈਨਨ ਦੀਆਂ ਗੱਡੀਆਂ ਉਹ ਵੀ ਛੱਡ ਕੇ ਚੈੱਕ ਕਰਦੇ ਆ ਵੀ ਕਿਤੇ ਜੰਗ ਜੁੰਗ ਤਾਂ ਨਹੀਂ ਲੱਗ ਗਿਆ ਵੀ ਇਹਨਾਂ ਨੂੰ। ਠੀਕ ਆ ਜੀ। ਜਾਣੀ ਹਾਥੀ ਦੇ ਦੰਦ ਦਿਖਾਉਣ ਨੂੰ ਕੁਝ ਹੋਰ ਤੇ ਖਾਣ ਨੂੰ ਕੁਝ ਹੋਰ, ਇਹ ਨਜ਼ਰ ਆ ਰਹੇ ਆ। ਦੁੱਖ ਦੀ ਗੱਲ ਆ, ਵੀ ਦੇ ਇਸ ਵੇਲੇ ਦੇਸ਼ ਦੇ ਵਿੱਚ ਪਾਰਲੀਮੈਂਟ ਸੈਸ਼ਨ ਚੱਲ ਰਿਹਾ, ਪੂਰੀ ਦੁਨੀਆ ਸਾਡੀ ਇਸ ਪਾਰਲੀਮੈਂਟ ਦੇ ਸੈਸ਼ਨ ਨੂੰ ਦੇਖਦੀ ਹੈਗੀ ਆ, ਪੂਰੇ ਦੇਸ਼ ਦੇ ਲੋਕ ਦੇਖਦੇ ਹੈਗੇ ਆ ਵੀ ਕਿਹੜੇ ਮੁੱਦਿਆਂ ਤੇ ਕਿੱਥੇ ਡਿਬੇਟ ਹੋ ਰਹੀ ਆ, ਕੀ ਆਰਥਿਕ ਫੈਸਲੇ ਸਾਡੇ ਹੱਕ 'ਚ ਆਉਣਗੇ, ਕੀ ਸਰਕਾਰ ਕੋ ਨਵੇਂ ਕਾਨੂੰਨ ਲੈ ਕੇ ਆ ਰਹੀ, ਸਾਡੇ ਵਿਰੋਧ ਜਾਣਗੇ ਜਾਂ ਸਾਡੇ ਹੱਕ 'ਚ ਜਾਣਗੇ। ਔਰ ਦੁੱਖ ਇਸ ਗੱਲ ਦਾ ਵੀ ਕਿਸਾਨ ਮਜ਼ਦੂਰ ਜਿਹੜੇ ਆ ਸਾਢੇ ਤਿੰਨ ਸੌ ਤੋਂ ਉੱਪਰ ਐਮਪੀ ਚੁਣਦੇ ਆ, ਇਹਨਾਂ ਦੇ ਕੋਟੇ 'ਚੋਂ ਇਹ ਤੋਂ ਵੱਧ ਐਮਪੀ ਜਾਂਦੇ ਹੈਗੇ ਲਗਭਗ। ਅਜੇ ਤੱਕ ਕਿਸੇ ਨੇ ਕਿਸਾਨਾਂ ਦਾ ਮੁੱਦਾ ਚੱਕਿਆ ਹੋਵੇ? ਸਾਡੀ ਨਜ਼ਰ 'ਚ ਬਹੁਤਾ ਕੁਝ ਹੈ ਨਹੀਂ ਹੈ। ਠੀਕ ਹੈ ਜੀ, ਵੋਟਾਂ ਤਾਂ ਕਿਸਾਨਾਂ, ਮਜ਼ਦੂਰਾਂ ਤੇ ਆਮ ਲੋਕਾਂ ਦੀਆਂ ਲੈਣੀਆਂ, ਔਰ ਘੱਟੋ ਘੱਟ ਜੇ ਜਿਹੜਾ ਅੱਜ ਕੱਲ੍ਹ ਕਾਰਪੋਰੇਟ ਮਾਡਲ ਆ, ਕਾਰਪੋਰੇਟ ਦੇ ਕੋਈ ਜੇ ਵਪਾਰੀਆਂ ਦੇ ਐਮਪੀ ਕਹਿ ਲਈਏ ਤਾਂ ਥੋੜ੍ਹੇ ਹੋਣਗੇ ਉੱਥੇ, ਚਾਲੀ ਪੰਜਾਹ ਹੋਣਗੇ। ਟੋਟਲ ਲੌਬੀ ਵਪਾਰੀਆਂ ਦੇ ਹੱਕ 'ਚ ਨੀਤੀਆਂ ਬਣਾਉਂਦੀ ਨਜ਼ਰ ਆਉਂਦੀ ਹੈ। ਠੀਕ ਹੈ ਜੀ, ਅਸੀਂ ਕਹਿੰਦੇ ਇਹ ਇਹ ਵਿਰੋਧੀ ਧਿਰ ਨੂੰ ਹੱਕ ਆ ਵੀ ਉਹ ਅਦਾਨੀ ਜੀ ਦੇ ਮੁੱਦੇ ਤੇ ਪਾਰਲੀਮੈਂਟ ਨੂੰ ਰੋਕੇ, ਉਹਨਾਂ ਦਾ ਆਪਣਾ ਹੈਗਾ, ਜਾਂ ਯੂਪੀ 'ਚ ਜੋ ਕੁਝ ਹੋਇਆ ਜਾਂ ਮਨੀਪੁਰ 'ਚ ਜੋ ਕੁਝ ਹੋਇਆ, ਪਰ ਕੀ ਮੁੱਦਾ ਕਿਸਾਨਾਂ ਮਜ਼ਦੂਰਾਂ ਦਾ ਵਾ? ਇਹ ਇਹ ਦੇਸ਼ ਨਾਲ ਜੁੜਿਆ ਹੋਇਆ, ਦੇਸ਼ ਕਿਸਾਨ ਮਜ਼ਦੂਰ ਨਾਲ ਬਚਦਾ। ਅੱਜ ਕਿਸਾਨ ਮਜ਼ਦੂਰ ਮਰ ਰਹੇ ਆ, ਠੀਕ ਹੈ ਜੀ, ਔਰ ਉਹਦੇ ਲਈ ਕੌਣ ਜ਼ਿੰਮੇਵਾਰ? ਜੜੇ ਜੜੀ ਵੀ ਧਿਰ ਇਲੈਕਸ਼ਨ ਜਿੱਤਦੀ ਆ। ਆਮ ਆਦਮੀ ਪਾਰਟੀ ਪੰਜਾਬ ਜਿੱਤੀ, ਕਹਿੰਦੇ ਜੀ ਸਾਡਾ ਆਰਥਿਕ ਵਿਕਾਸ ਦਾ ਮਾਡਲ ਤੋਂ ਲੋਕ ਖੁਸ਼ ਹੋ ਗਏ। ਭਾਜਪਾ ਜਿੱਤੀ, ਉਹ ਕਹਿੰਦੇ ਜੀ ਸਾਡੇ ਆਰਥਿਕ ਵਿਕਾਸ ਮਾਡਲ ਤੋਂ ਲੋਕ ਖੁਸ਼ ਹੈਗੇ ਆ। ਝਾਰਖੰਡ ਦੇ ਵਿੱਚ ਜਿਹੜੀ ਪਾਰਟੀ ਜਿੱਤੀ, ਇੰਡੀਆ ਗਠਜੋੜ ਜਿੱਤਾ, ਉਹ ਉੱਥੇ ਦਾਅਵੇ ਕਰਦੇ ਆ। ਜਿਹੜੀ ਆਪ ਸਰਕਾਰ ਨੇ, ਸੁਪਰੀਮ ਕੋਰਟ ਨੇ ਕਮੇਟੀ ਬਣਾਈ ਆ, ਸਾਡੀ ਗੱਲ ਦਾ ਜਵਾਬ ਕਿਸੇ ਵੀ ਭਾਜਪਾ ਦੇ ਲੀਡਰ ਤੋਂ ਅਸੀਂ ਸਵੈਮ ਪ੍ਰਧਾਨ ਮੰਤਰੀ ਤੋਂ, ਗ੍ਰਹਿ ਮੰਤਰੀ ਜੀ ਕੋਲ ਮੰਗਣਾ ਚਾਹਾਂਗੇ ਵੀ ਜਿਹੜੀ ਉਹਨੇ ਰਿਪੋਰਟ ਵਿੱਚ ਕਿਹਾ ਵੀ ਉੱਨੀ ਸੌ ਛਿਆਨਵੇਂ ਤੋਂ ਲੈ ਕੇ ਅੱਜ ਤੱਕ ਚਾਰ ਲੱਖ ਕਿਸਾਨ ਮਜ਼ਦੂਰ ਖੁਦਕੁਸ਼ੀਆਂ ਕਰਕੇ, ਕਰਜ਼ੇ ਕਰਕੇ, ਉਹਦੇ ਤੇ ਕੀ ਉਹਨਾਂ ਦਾ ਵਿਚਾਰ ਹੈ? ਦੱਸਣ ਨਾ ਵੀ ਤੁਹਾਡਾ ਵਿਕਾਸ ਮਾਡਲ ਇਹ ਕਿੱਥੇ ਸਹੀ ਆ। ਫਿਰ ਉਹ ਕਹਿੰਦੇ ਜੀ ਡਬਲ ਇੰਜਨ ਵਾਲੀ ਸਰਕਾਰ ਆ, ਪਿਛਲੀ ਵਾਰੀ ਪ੍ਰਾਈਮ ਮਿਨਿਸਟਰ ਸਾਹਿਬ ਕਹਿ ਕੇ ਗਏ ਸੀ ਵੀ ਚੌਵੀ ਫਸਲਾਂ ਤੇ ਐਮਐਸਪੀ ਦੇ ਦੇਣੀ ਆ, ਸੈਣੀ ਸਾਹਿਬ ਜਾਂ ਖੱਟੜ ਸਾਹਿਬ। ਰਿਪੋਰਟ ਤਾਂ ਇਹ ਕਹਿ ਰਹੀ ਹੈ ਵੀ ਡਬਲ ਇੰਜਨ ਵਾਲੀ ਸਰਕਾਰ ਦੇ ਵਿੱਚ ਛਿਹੱਤਰ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਵਾ ਹਰਿਆਣੇ ਦੇ ਕਿਸਾਨਾਂ ਸਿਰ, ਮੁਕਾਬਲੇਤਨ ਪੰਜਾਬ ਦੇ ਵਿੱਚ ਤਿਹੱਤਰ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ। ਤਾਂ ਉਹਨੂੰ ਦੱਸਣ ਨਾ ਵੀ ਇਹ ਛਿਹੱਤਰ ਹਜ਼ਾਰ ਕਰੋੜ ਰੁਪਏ ਚੜ੍ਹ ਕਿਉਂ ਗਿਆ, ਜੇ ਤੁਸੀਂ ਐਮਐਸਪੀ ਤੇ ਫਸਲਾਂ ਵੀ ਖਰੀਦੀ ਜਾਂਦੇ ਹੋ, ਸਾਰਾ ਕੁਝ ਸਹੀ ਚੱਲੀ ਜਾਂਦਾ, ਇਹਦਾ ਜਵਾਬ ਕੌਣ ਦਊਗਾ? ਉਹ ਇਹਨਾਂ ਜਵਾਬਾਂ ਤੋਂ ਭੱਜ ਰਹੇ ਨੇ। ਔਰ ਉਸੇ ਕਮੇਟੀ ਨੇ ਸਬਮਿਟ ਕੀਤਾ ਵਾ, ਜੋ ਮੀਡੀਆ 'ਚ ਆਇਆ, ਮੇਰੇ ਕੋਲ ਹਾਰਡ ਕਾਪੀ ਕੋਈ ਨਹੀਂ, ਜੋ ਮੀਡੀਆ 'ਚ ਰਿਪੋਰਟਾਂ ਨਿਕਲ ਕੇ ਆਈਆਂ ਵੀ ਕਿਸਾਨਾਂ ਦੇ ਲਾਗਤ ਖਰਚੇ ਨਹੀਂ ਪੂਰੇ ਹੋ ਰਹੇ ਔਰ ਉਹਨਾਂ ਨੂੰ ਮੰਡੀ ਦੇ ਵਿੱਚ ਚੰਗੇ ਭਾਅ ਨਹੀਂ ਮਿਲਦੇ ਹੈਗੇ, ਔਰ ਇਸ ਕਰਕੇ ਸਰਕਾਰ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣ ਤੇ ਆਪਣਾ ਮਨ ਬਣਾਵੇ, ਜਿਹੜੀ ਰਿਪੋਰਟ ਆ ਰਹੀ ਹੈ ਵਿੱਚੋਂ ਨਿਕਲ ਕੇ ਆ ਰਹੀ ਆ। ਤਾਂ ਇਹ ਤੋਂ ਅਗਾਂਹ ਜਿਹੜੀ ਸਰਕਾਰ ਨੇ ਰਿਪੋਰਟਾਂ ਵਿੱਚ ਆਇਆ ਸੀਗਾ, ਸ਼ਾਂਤਾ ਕੁਮਾਰ ਕਮੇਟੀ ਦੀ ਰਿਪੋਰਟ ਸੀਗਾ ਵੀ ਕੱਲੀ ਦੇਸ਼ ਵਿੱਚ ਜਿੰਨੀ ਸੌ ਪਰਸੈਂਟ ਫਸਲ ਦੀ ਪੈਦਾਵਾਰ ਕਰਦੇ ਸੀ, ਉਹਦਾ ਕੇਂਦਰ ਕੱਲਾ ਛੇ ਪਰਸੈਂਟ ਹੀ ਐਮਐਸਪੀ ਤੇ ਖਰੀਦ ਕਰਦਾ ਵਾ, ਤੇ ਬਾਕੀ ਛਿਆਨਵੇਂ ਪਰਸੈਂਟ ਭਾਈ ਵਪਾਰੀਆਂ ਨੂੰ ਲੁੱਟਣ ਵਾਸਤੇ ਰੱਖਤਾ। ਐਡਾ ਵੱਡਾ ਝੂਠ ਕਿਹੜੀ ਦੁਨੀਆ ਚੱਲੂਗਾ? ਇਸੇ ਕਰਕੇ ਕਹਿੰਦੇ ਆ ਵੀ ਸਾਨੂੰ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾ ਦਿਓ। ਤੇਈ ਫਸਲਾਂ ਤੇ ਜਿਹੜਾ ਅਸੀਂ ਐਮਐਸਪੀ ਲੀਗਲ ਗਰੰਟੀ ਕਾਨੂੰਨ ਮੰਗ ਰਹੇ ਆ, ਕੇਵਲ ਕਹਿੰਦੇ ਆ ਵੀ ਟੋਟਲ ਫਸਲਾਂ ਤੋਂ ਉਨੱਤੀ ਪਰਸੈਂਟ ਹੀ ਉਹਦੇ ਵਿੱਚ ਖਰੀਦ ਹੋਣੀ ਆ। ਹਜੇ ਵੀ ਉਹਦੇ 'ਚ ਫਿਰ ਇਕਹੱਤਰ ਪਰਸੈਂਟ ਕਿਸਾਨ ਬਾਹਰ ਰਹਿ ਜਾਣੇ ਨੇ, ਉਹ ਅੱਗੇ ਦਾ ਸਵਾਲ ਹੈਗਾ। ਤੋਂ ਜਿਹੜੀਆਂ ਤੇਈ ਫਸਲਾਂ ਤੇ ਐਮਐਸਪੀ ਦਿੱਤੀ ਜਾਂਦੀ ਆ, ਹਿੰਦੁਸਤਾਨ ਦੀ ਕੁੱਲ ਪੈਦਾਵਾਰ ਦਾ ਉਹ ਉਨੱਤੀ ਤੀਹ ਪਰਸੈਂਟ ਆ, ਉਹ 'ਚ ਇੰਨਾ ਜ਼ਿਆਦਾ ਵੀ ਨਹੀਂ ਹੈਗਾ ਵੀ ਸਾਰੀ ਖਰੀਦ ਰਹੇ ਆ। ਤੋਂ ਅਸੀਂ ਬੜੀ ਡਿਟੇਲ ਨਾਲ, ਬੜੇ ਟੈਕਨੀਕਲ ਢੰਗ ਨਾਲ, ਬੜੇ ਤੱਥ ਰੱਖ ਕੇ ਸਰਕਾਰਾਂ ਨੂੰ ਸਾਹਮਣੇ ਬੋਲ ਰਹੇ ਹਾਂ ਵੀ ਤੁਸੀਂ ਜੋ ਕੁਝ ਕਰ ਰਹੇ ਹੋ, ਇਹ ਤੁਸੀਂ ਜੋ ਵੀ ਇੱਥੇ ਆ ਰਿਹਾ ਵਾ, ਕੰਪਨੀਆਂ ਆ ਰਹੀਆਂ, ਜੋ ਵੀ ਉਹਨਾਂ ਦੇ ਪ੍ਰੋਡਕਟ ਨੇ ਜਿਹੜੇ ਉਹ ਬਾਜ਼ਾਰ 'ਚ ਵੇਚ ਰਹੀਆਂ ਨੇ, ਉਹ ਸਾਰੇ ਮੁਨਾਫੇ 'ਚ ਨੇ, ਉਹ ਕੋਈ ਵੀ ਘਾਟੇ 'ਚ ਨਹੀਂ ਵਿਕਦਾ। ਆਹ ਬੈਠੇ ਆ ਗਊ ਦੇ ਜਾਏ ਜਿਹੜੇ ਪਿਛਲੇ ਸੱਤਰ ਤਕਰੀਬਨ ਸੱਤਰ ਪਝੱਤਰ ਸਾਲਾਂ ਤੋਂ ਲਾਗਤ ਖਰਚੇ ਤੇ ਵੀ ਨਹੀਂ ਉਹਨਾਂ ਦੀ ਫਸਲ ਵਿਕ ਰਹੀ। ਔਰ ਫਿਰ ਜੱਗੋਂ ਬਾਹਰ ਵੀ ਇਹ ਹੁੰਦੀ ਆ ਵੀ ਜਿੱਥੇ ਕਹਿੰਦੇ ਪੰਜਾਬ ਹਰਿਆਣੇ 'ਚ ਐਮਐਸਪੀ ਮਿਲ ਰਹੀ ਆ, ਉੱਥੇ ਐਤਕੀ ਚਾਰ ਚਾਰ ਸੌ ਰੁਪਈਆ ਝੋਟਾ ਝੋਨਾ ਘੱਟ ਘੱਟ ਰੇਟ ਤੇ ਲੁੱਟ ਲਿਆ ਜਾਂਦਾ। ਔਰ ਐਫ ਐਫ ਸੀ ਆਈ ਦੀ ਨਵੀਂ ਚਿੱਠੀ ਆ ਜਾਂਦੀ ਆ ਵੀ ਪੰਜਾਬ ਸਰਕਾਰ ਅਗਲੀ ਕਣਕ ਕਿੱਥੇ ਲਾਉਣੀ ਆ ਉਹਦਾ ਪ੍ਰਬੰਧ ਕਰ ਲਵੇ। ਹਜੇ ਪਹਿਲਾ ਕ੍ਰਾਈਸਿਸ ਮੁੱਕਾ ਨਹੀਂ, ਨਵਾਂ ਕ੍ਰਾਈਸਿਸ ਫਿਰ ਪੰਜਾਬ ਦੇ ਸਾਹਮਣੇ ਖੜਾ ਹੋ ਗਿਆ। ਔਰ ਚਾਹੇ ਪੰਜਾਬ ਵਾਲੀ ਸਰਕਾਰ ਹੋਵੇ ਚਾਹੇ ਕੇਂਦਰ ਵਾਲੀ, ਕਹਿੰਦੇ ਦੀ ਬਦਲਵੀਂ ਖੇਤੀ ਡਿਵਰਸੀਫਿਕੇਸ਼ਨ ਦਾ ਨਾਂ ਲੈਂਦੇ ਵੀ ਉਹ ਕਿਵੇਂ ਹੋ ਜਾਊਗਾ ਜਿੰਨਾ ਚਿਰ ਤੁਸੀਂ ਫੀਸ ਫਸਲ ਦੀ ਖਰੀਦ ਦੀ ਗਰੰਟੀ ਨਹੀਂ ਕਰਦੇ? ਕੋਈ ਕਿਸਾਨ ਕਣਕ ਝੋਨੇ ਦੇ ਚੱਕਰ ਚੋਂ ਕਿਉਂ ਨਿਕਲੂਗਾ? ਇਸੇ ਕਰਕੇ ਕਹਿੰਦੇ ਵੀ ਕਹਿ ਰਹੇ ਮਾਹਰ ਵੀ ਪੰਦਰਾਂ ਅਠਾਰਾਂ ਸਾਲਾਂ 'ਚ ਪੰਜਾਬ ਦੀ ਜ਼ਮੀਨ ਹੇਠਲਾ ਪਾਣੀ ਇਹ ਨਹੀਂ ਰਹਿਣਾ ਹੈਗਾ, ਉਹ ਉਹ ਥੱਲੇ ਚੱਲ ਜਾਣਾ। ਅਸੀਂ ਕਹਿੰਦੇ ਜੇ ਤੇਲ ਬੀਜਾਂ ਤੇ ਸਾਨੂੰ ਐਮਐਸਪੀ ਪੱਕੀ ਖਰੀਦ ਦੇ ਦਿਓ, ਮੱਕੀ ਤੇ ਦੇ ਦਿਓ, ਠੀਕ ਹੈ, ਤੇ ਇਹ ਤੋਂ ਗਾਂਹ ਦਾਲਾਂ ਤੇ ਦੇ ਦਿਓ, ਤੇ ਅਸੀਂ ਘੱਟੋ ਘੱਟ ਝੋਨੇ ਦਾ ਬਦਲ ਤਾਂ ਲੱਭ ਲਈਏ। ਕਪਾਹ ਜਿਹੜੀ ਸਾਰੀ ਪੱਟੀ ਸੀ ਮਾਲਵੇ ਦੀ, ਉਹ ਸਾਰੀ ਖਤਮ ਕਰ ਲਈ ਅਸੀਂ, ਗੰਨਾ ਉੱਜੜਨ ਦੇ ਕਿਨਾਰੇ ਲੱਗਾ ਹੋਇਆ। ਤਾਂ ਕਿਵੇਂ ਖੇਤੀ ਸੰਕਟ ਨੂੰ ਹੱਲ ਕਰੋਗੇ? ਕੱਲਾ ਗੱਲਾਂ ਨਾਲ ਤਾਂ ਨਹੀਂ ਸਰਨਾ ਹੈਗਾ। ਇਸ ਕਰਕੇ ਅਸੀਂ ਸਾਰੇ ਕਿਸਾਨਾਂ ਮਜ਼ਦੂਰਾਂ ਨੂੰ ਤੁਹਾਡੇ ਮਾਧਿਅਮ ਨਾਲ ਅਪੀਲ ਕਰਦੇ ਹਾਂ ਵੀ ਕਿਸਾਨ ਲੀਡਰਾਂ ਤੇ ਇਹ ਪਹਿਲਾ ਅਟੈਕ ਨਹੀਂ ਹੈ। ਤਾਂ ਮੈਂ ਅਗਲੀ ਵਾਰੀ ਤੁਹਾਨੂੰ ਸ਼ੰਭੂ ਆਉਣ ਨੂੰ ਕਿਹਾ ਕਿ ਸ਼ੰਭੂ ਨੂੰ ਮਜ਼ਬੂਤ ਕਰਨਾ, ਸਾਡੇ ਕੋਲ ਬਹੁਤੀ ਵਾਰ ਸ਼ਾਇਦ ਇੱਥੇ ਨਾ ਆਉਣ ਦੇਵੇ ਸਰਕਾਰ ਸਾਨੂੰ, ਠੀਕ ਹੈ ਜੀ। ਇਸ ਕਰਕੇ ਪੰਜਾਬ ਦੀ ਜਨਤਾ ਨੂੰ ਇਸ, ਕਿਉਂਕਿ ਇਹ ਅੰਦੋਲਨ ਸਾਰਿਆਂ ਦਾ ਅੰਦੋਲਨ ਆ, ਠੀਕ ਹੈ ਜੀ, ਕੌਣ ਇਹਦੀ ਅਗਵਾਈ ਕਰਦਾ ਕੌਣ ਨਹੀਂ ਕਰਦਾ ਇਹ ਮੈਟਰ ਨਹੀਂ ਰੱਖਦਾ। ਅੰਦੋਲਨ ਕਿੰਨਾ ਵਾਸਤੇ, ਅੰਦੋਲਨ ਦੀਆਂ ਮੰਗਾਂ ਕੀ ਹੈ, ਮੈਟਰ ਇਹ ਰਹੇਗਾ ਹੈਗਾ। ਇਸ ਕਰਕੇ ਵੱਧ ਤੋਂ ਵੱਧ ਗਿਣਤੀ ਵਿੱਚ ਜਿਹੜਾ ਵਾ ਸਾਡੇ ਕਿਸਾਨ ਖਨੌਰੀ ਹੋਵੇ, ਸ਼ੰਭੂ ਬਾਰਡਰ ਹੋਵੇ, ਉੱਥੇ ਪਹੁੰਚਣ ਦਾ ਯਤਨ ਕਰਨ। ਹਾਂਜੀ ਭੋਜਰਾਜ।
ਸੁਖਦੇਵ ਸਿੰਘ ਜੀ ਭੋਜਰਾਜ ਅੱਗੇ ਆਪਣੀ ਗੱਲ ਰੱਖਣਗੇ ਜੀ।
ਹਾਂਜੀ, ਪੱਤਰਕਾਰ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਜਿਵੇਂ ਲੰਬੇ ਸਮੇਂ ਤੋਂ ਗੱਲਬਾਤ ਸਰਕਾਰ ਨਹੀਂ ਕਰ ਰਹੀ, ਅਠਾਰਾਂ ਫਰਵਰੀ ਦਾ ਜ਼ਿਕਰ ਹੈ। ਸੋ ਦੋਨਾਂ ਫੋਰਮਾਂ ਨੇ ਵਿਚਾਰ ਚਰਚਾ ਕਰਕੇ ਤੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ, ਜਿਨ੍ਹਾਂ ਛੱਬੀ ਨਵੰਬਰ ਤੋਂ ਮਰਨ ਵਰਤ ਸ਼ੁਰੂ ਕੀਤਾ, ਸੋ ਉਸ ਵੇਲੇ ਨਾਲ ਲੱਗਦੀ ਜਿਹੜੀ ਹੈ ਮਰਨ ਵਰਤ ਸ਼ੁਰੂ ਕਰਨ ਤੋਂ ਪਹਿਲਾਂ ਇਹ ਗੱਲ ਵੀ ਆਈ ਸੀ ਕਿ ਜੇਕਰ ਦਸ ਦਿਨ ਸਰਕਾਰ ਮਸਲਿਆਂ ਵੱਲ ਗੌਰ ਨਹੀਂ ਕਰਦੀ ਤਾਂ ਫਿਰ ਪੈਦਲ ਜਥੇ ਜਿਹੜੇ ਸ਼ੰਭੂ ਤੋਂ ਹੈ ਉਹ ਦਿੱਲੀ ਵੱਲ ਨੂੰ ਕੂਚ ਕਰਨਗੇ।
ਤੇਜਵੀਰ ਨੂੰ ਕਹਿ ਪੈਦਲ ਜਾਣਾ, ਉਹਦੇ ਕੀ ਹੈ। ਆਪ ਬੋਲਣ ਹਿੰਦੀ ਰਾਏ।
ਸੋ ਜੋ ਸਰਕਾਰ ਦਾ ਰਵੱਈਆ ਰਿਹਾ ਉਹ ਬਹੁਤ ਵੱਡਾ ਕਰੂਰਤਾ ਭਰਿਆ ਰਿਹਾ।
ਨਹੀਂ, ਤੂੰ ਬੋਲਣਾ ਪੈਦਲ ਪੈਦਲ ਜਥਿਆਂ ਬਾਰੇ ਸੁਣ ਤਾਂ ਲਿਆ।
ਸਰਕਾਰ ਨੇ ਕਿਸਾਨਾਂ ਵੱਲ ਨੂੰ ਪੈਰ ਵਧਾਉਣ ਦੀ ਬਜਾਏ ਉਹਨਾਂ ਨੇ ਸਤਿਕਾਰਯੋਗ ਡੱਲੇਵਾਲ ਸਾਹਿਬ ਜੀਆਂ ਨੂੰ ਮਰਨ ਵਰਤ ਸ਼ੁਰੂ ਕਰਨ ਤੋਂ ਪਹਿਲਾਂ ਹੀ ਚੱਕਿਆ, ਜੋ ਕਿ ਗੈਰ ਕਾਨੂੰਨਨ ਕਾਰਵਾਈ ਸੀ। ਔਰ ਜਿਵੇਂ ਫਿਰ ਉਹਨਾਂ ਨੂੰ ਬੰਦੀ ਬਣਾ ਕੇ ਰੱਖਿਆ, ਉਹ ਵੀ ਗੈਰ ਕਾਨੂੰਨਨ ਕਾਰਵਾਈ। ਔਰ ਜੇਕਰ ਅਸੀਂ ਮਿਲਣ ਗਏ ਤੇ ਉੱਥੇ ਜੋ ਉਹਨਾਂ ਹਰਕਤਾਂ ਕੀਤੀਆਂ ਸਾਰੀਆਂ ਗੈਰ ਕਾਨੂੰਨਨ। ਝੂਠ ਬੋਲਿਆ ਪ੍ਰਸ਼ਾਸਨ ਨੇ ਕਿ ਇੱਥੇ ਹੈ ਹੀ ਨਹੀਂ, ਜੇ ਹੈਗੇ ਆ ਤੇ ਉਹ ਜਦੋਂ ਮੰਨੇ ਤੇ ਫਿਰ ਕਹਿੰਦੇ ਜੀ ਉਹ ਆਈਸੀਯੂ 'ਚ ਨੇ। ਤੰਦਰੁਸਤ ਬੰਦੇ ਨੂੰ ਚੁੱਕ ਕੇ ਲੈ ਕੇ ਆਓ ਤਾਂ ਉਹ ਆਈਸੀਯੂ ਦੇ ਵਿੱਚ ਕਿਵੇਂ ਚਲੇ ਗਏ? ਫਿਰ ਝੂਠ ਬੋਲਿਆ ਜਾ ਰਿਹਾ ਡਾਕਟਰਾਂ ਵੱਲੋਂ ਵੀ, ਜਿਹੜਾ ਮੈਡੀਕਲ ਬੁਲੇਟਿਨ ਜਾਰੀ ਕੀਤਾ ਗਿਆ। ਸੋ ਕਹਿਣ ਤੋਂ ਭਾਵ ਕਿ ਇਹਨਾਂ ਦੀ ਕਾਰਜਕਾਰੀ ਜਿਹੜੀ ਹੈ ਕਿਸਾਨਾਂ ਵੱਲ ਨੂੰ ਬਿਲਕੁਲ ਨਾ ਪੱਖੀ ਹੈ। ਸਰਕਾਰ ਚਾਹੇ ਪੰਜਾਬ ਦੀ ਹੋਵੇ ਚਾਹੇ ਕੇਂਦਰ ਦੀ ਹੋਵੇ, ਹੁਣ ਮਸਲੇ ਤਾਂ ਬਾਰਾਂ ਜਿੰਨਿਆਂ ਦੀ ਲੜਾਈ ਹੋ ਰਹੀ ਹੈ ਕੇਂਦਰ ਨਾਲ ਸੰਬੰਧਿਤ ਨੇ, ਜਿਨ੍ਹਾਂ ਨੂੰ ਲੈ ਕੇ ਮੋਰਚੇ ਲੱਗੇ ਆ ਔਰ ਜਿਨ੍ਹਾਂ ਨੂੰ ਲੈ ਕੇ ਮਰਨ ਵਰਤ ਜਾਰੀ ਹੈ। ਤੇ ਚੱਕਿਆ ਪੰਜਾਬ ਪੁਲਿਸ ਨੇ, ਤਕਲੀਫ ਪੰਜਾਬ ਸਰਕਾਰ ਨੂੰ ਹੁੰਦੀ ਹੈ। ਤਾਂ ਇਹ ਗੱਲ ਤਾਂ ਪਹਿਲਾਂ ਤੋਂ ਹੀ ਸਪਸ਼ਟ ਹੈ ਕਿ ਸਰਕਾਰਾਂ ਨੂੰ ਵੱਖ-ਵੱਖ ਕਰਕੇ ਵੇਖਣਾ ਵੇਖਿਆ ਨਹੀਂ ਜਾ ਸਕਦਾ। ਉਹ ਵੀ ਕਾਰਪੋਰੇਟਾਂ ਦਾ ਕੰਮ ਕਰਦੇ ਆ ਤੇ ਇਹ ਵੀ ਕਾਰਪੋਰੇਟਾਂ ਦਾ ਕੰਮ ਕਰਦੇ ਆ। ਸੋ ਇਸ ਲਈ ਜਿੰਨਾ ਸਰਕਾਰਾਂ ਕਿਸਾਨਾਂ ਤੋਂ ਪਿੱਛੇ ਨੂੰ ਭੱਜ ਰਹੀਆਂ ਨੇ।